ਬੱਸੀ ਪਠਾਣਾ ਪੁਲਿਸ ਨੇ ਇੱਕ ਟਰਾਲੇ ਵਿੱਚੋਂ 2 ਕਿੱਲੋ ਅਫੀਮ ਸਮੇਤ ਚਾਲਕ ਅਤੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਥਾਣਾ ਬੱਸੀ ਪਠਾਣਾ ਦੇ ਐਸਐਚਓ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਹੋਏ ਵਿਅਕਤੀਆਂ ਦੀ ਪਹਿਚਾਣ ਚਾਲਕ ਪ੍ਰਮੋਦ ਕੁਮਾਰ ਅਤੇ ਕੰਡਕਟਰ ਟਿੰਕੂ ਵਾਸੀ ਝਾਰਖੰਡ ਦੇ ਰੂਪ ਵਿੱਚ ਹੋਈ ਹੈ। ਐਸਐਚਓ ਨਰਪਿੰਦਰਪਾਲ ਸਿੰਘ ਨੇ ਦੱਸਿਆ ਕਿ ਏਐਸਆਈ ਸਤਨਾਮ ਸਿੰਘ ਸਮੇਤ ਪੁਲਿਸ ਪਾਰਟੀ ਮੋਰਿੰਡਾ ਰੋਡ ਤੇ ਵਾਹਨਾਂ ਦੀ ਚੈਕਿੰਗ ਕਰ ਰਹੀ ਸੀ। ਇਸੇ ਦੌਰਾਨ ਟਰਾਲੇ ਦੀ ਤਲਾਸ਼ੀ ਲਈ ਗਈ, ਜਿਸ ਵਿੱਚੋਂ 2 ਕਿੱਲੋ ਅਫੀਮ ਬਰਾਮਦ ਕੀਤੀ ਗਈ।
ਇਹ ਅਸੀਂ ਕੱਲ੍ਹ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਆਈਪੀਐਸ ਤੇ ਸਾਡੇ ਐਸਪੀਡੀ ਸ਼੍ਰੀ ਰਕੇਸ਼ ਯਾਦਵ ਜੀ ਤੇ ਸਾਡੇ ਡੀਐਸਪੀ ਸ਼੍ਰੀ ਮੋਹਿਤ ਗਰਗ ਜੀ ਦੀਆਂ ਇੰਸਟਰਕਸ਼ਨ ਦੇ ਅਕੋਰਡਿੰਗਲੀ ਜੋ ਇਲੈਕਸ਼ਨ ਕੋਡ ਲੱਗਿਆ ਹੋਣ ਕਰਕੇ ਜਗ੍ਹਾ ਜਗ੍ਹਾ ਨਾਕਾਬੰਦੀਆਂ ਕਰਵਾਈਆਂ ਜਾ ਰਹੀਆਂ ਨੇ ਤੇ ਕੱਲ੍ਹ ਪੁਲਿਸ ਪਾਰਟੀ ਨੇ ਸਾਡੇ ਥਾਣਾ ਬਸੀ ਪਠਾਣਾ ਦੇ ਨਾਕਾਬੰਦੀ ਕੀਤੀ ਹੋਈ ਸੀ। ਡਿਊਰਿੰਗ ਨਾਕਾਬੰਦੀ ਇੱਕ ਝਾਰਖੰਡ ਨੰਬਰ ਟਰਾਲਾ ਆਉਂਦਾ ਦਿਖਾਈ ਦਿੱਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਦੇ ਵਿੱਚੋਂ ਦੋ ਵਿਅਕਤੀ ਇੱਕਦਮ ਨੀਚੇ ਟਰਾਲਾ ਖੋਲ੍ਹ ਕੇ ਭੱਜਣ ਲੱਗੇ ਤੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਦੇ ਕੋਲੋਂ 2 ਕਿੱਲੋ ਓਪੀਅਮ ਬਰਾਮਦ ਹੋਈ ਹੈਗੀ ਆ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 27 ਦਰਜ ਰਜਿਸਟਰ ਕੀਤਾ ਜੀ। ਇਹ ਸਾਨੂੰ 5 ਤਰੀਕ ਤੱਕ ਦਾ ਰਿਮਾਂਡ ਹਾਸਲ ਹੋਇਆ ਜੀ, 5/4 ਤੱਕ। ਉਹ ਇਹਨਾਂ ਦਾ ਅਸੀਂ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਸੰਬੰਧਿਤ ਥਾਣੇ ਨੂੰ ਅਸੀਂ ਲਿਖ ਕੇ ਭੇਜ ਰਹੇ ਹਾਂ ਤੇ ਉੱਥੋਂ ਅਸੀਂ ਜੋ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਹੋਊਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਜਗ੍ਹਾ ਜਗ੍ਹਾ ਬੰਦੇ ਨਾਕਾਬੰਦੀ ਕਰਵਾਈ ਜਾ ਰਹੀ ਆ ਤੇ ਅਸੀਂ ਨਾਕਾਬੰਦੀ ਤੇ ਚਾਂਸ ਰਿਕਵਰੀ ਹੋਈ ਹੈਗੀ ਸਾਨੂੰ ਜੀ। 2 ਲੱਖ ਹੈਗੀ ਹੈ ਜੀ ਇਹ ਨੀਅਰ ਅਬਾਊਟ 4 ਲੱਖ। ਬਾਕੀ ਸਪੈਸੀਫਿਕ ਰੇਟ ਤਾਂ ਵੀ ਅਸੀਂ ਕੁਛ ਕਹਿ ਸਕਦੇ ਨਹੀਂ, ਪਰ ਸਪੈਸੀਫਿਕ ਜੋ ਇਹਨਾਂ ਦੇ ਦੱਸਣ ਮੁਤਾਬਕ ਵੀ ਅਸੀਂ 2 ਲੱਖ ਪਰ ਕੇਜੀ ਉੱਥੋਂ ਲੈ ਕੇ ਆਏ ਨੇ ਤੇ ਉਹਦੇ ਅਕੋਰਡਿੰਗ ਤੁਹਾਨੂੰ ਰੇਟ ਦੱਸ, ਮੈਨੂੰ ਸਾਨੂੰ ਕੋਈ ਸਪੈਸੀਫਿਕ ਰੇਟ ਬਾਰੇ ਤਾਂ ਅਸੀਂ ਕੁਛ ਮੈਂਸ਼ਨ ਨਹੀਂ ਕਰ ਰਹੇ ਜੀ। ਰਿਮਾਂਡ ਜੋ ਹਾਸਲ ਕੀਤਾ ਹੈ, ਅਸੀਂ ਰਿਮਾਂਡ 'ਚ ਕੋਈ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ।